ਫੜ ਓਏ, ਪਾਲ ਅੱਖ ਜਾ ਕੇ ਮਾਰੀ ਜਾਂਦਾ ਜਾ ਹੋ ਗਈ।
ਲੈ ਵੀ ਜੱਗੀ ਸੌਦਾ।
ਘਰੇ ਰੱਖਣੀ ਉਹਨਾਂ ਨੇ ਤਾਂ।
ਹਾਂ,
ਓ ਯਾਰ
ਘਰੇ ਜਾਣੀ ਆ ਬਾਈ
ਕੋਈ ਗੱਲ ਨਹੀਂ।
ਘਰੇ ਤਾਂ ਰੱਖਣੀ ਆ, ਦੋ ਪੱਠਾ ਮਗਰ ਯਾਰ ਵੀਰੇ ਯਾਰ, ਦੋ ਆ ਪੱਠਾ।
ਗੱਲ ਵਿਚਾਰਾ। ਜਾ ਪਾਲਾ ਖੁਸ਼ ਹੋ ਕੇ ਜਾ ਹੋ ਗਈ। ਬੰਨੀਆਂ ਦੇ ਦੇ।
ਹਾਂ,
ਨਹੀਂ ਯਾਰ, ਉਹ ਨਹੀਂ ਨਹੀਂ, ਉਹ ਨਹੀਂ ਯਾਰ, ਨਹੀਂ ਮੰਨੀ ਦਿੰਦੀ ਹੈ ਜੱਗੀ ਯਾਰ, ਆਪਾਂ ਪਹਿਲਾਂ ਹੀ ਨਹੀਂ ਤੈਨੂੰ ਤੈਨੂੰ
ਉਹ ਦੇ ਦੇ। ਇਹਨੇ ਲੈਣੀ ਆ ਯਾਰ ਕੁੜੀ ਆ ਯਾਰ। ਓਏ ਪਾਲਾ ਏ
ਪਹਿਲਾਂ ਉਹ ਘਾਟਾ ਖਾ ਕੇ ਵੇਚ ਕੇ ਗਿਆ ਸੀ ਪਹਿਲਾਂ ਲੜੀ ਮੁੰਡੇ
ਸਵੇਰੇ ਦੇ ਕਹਿਣ ਦਿੱਤਾ, ਤੈਨੂੰ ਤੈਨੂੰ ਸਵੇਰੇ ਕਹਿਣ ਦਿੱਤਾ।
ਹੁਣ ਕਰੀ ਖਾਂ ਠਾਕ ਗਰੀਬ ਬੰਦੇ।
ਉਹ ਯਾਰ ਰੱਖਣੀ ਤਾਂ ਮੈਂ ਵੀ ਗਰੀਬ ਹੀ ਆ, ਮੈਂ ਕਿਹੜਾ
ਆ ਵੇ ਗਰੀਬ ਬੰਦੇ ਦਾ ਮੁੰਡਾ
ਓਏ ਗੱਲ ਸੁਣ ਓਏ, ਕਦੇ ਬੰਦਾ ਫੇਰ ਵੀ ਮੰਨ ਪਾਲਾ।
ਨਹੀਂ ਨਹੀਂ ਓਏ ਇਹਦੀਆਂ ਯਾਰ ਵਿਚਾਰੇ ਅੰਗਹੀਨ ਆ ਵਿਚਾਰੇ ਦੋਵੇਂ ਇਹਦੀਆਂ, ਅੰਗਹੀਨ ਦੋਵੇਂ ਬੰਦੇ ਆ, ਦੋਵੇਂ ਦੇ ਇਹਦੀ ਇਹਦੇ ਘਰ ਵਾਲੀ ਦੀ ਪੋਲੀਆ ਦੇ ਦੇ।
ਅੰਗਹੀਣ ਹੈ ਦੋਨੇ, ਦੋਨੇ ਜੀ ਅੰਗਹੀਣ ਹੈ ਵੀਰੇ ਇਹ ਵਿਚਾਰੇ ਦੋਨੇ। ਬਹੁਤ ਤੇ ਪੋਲੀਆ ਹੈਗਾ ਇਹ ਮੁੰਡੇ ਦੀ ਹੈ। ਇਹ ਇਹਦੇ ਕੋਲ ਬੋਲਿਆ ਨਹੀਂ ਦਾ, ਢੂਈ ਦਾ ਕੰਮ ਆ,
ਹੋਰ ਦੱਸ।
ਇਹ ਮੁੰਡੇ ਦੀ ਆ ਕਹਿੰਦੇ।
ਅੱਖਾਂ ਤੋਂ ਨਿਕੰਮਾ ਵਿਚਾਰਾ।
ਚੱਲ ਲਿਖਾਈ ਕਰਾ ਲੂ ਤਾਇਆ ਯਾਰ।
ਚਲ ਮਾ
ਉਹ ਲਿਖਾਈ ਦੀ ਯਾਰ ਕਿੰਨਾ ਕੁ ਯਾਰ
ਬਸ ਜੱਗੀ ਕੋਲੇ ਜਿਹੜਾ ਸੌਦਾ ਆ ਜੇ, ਉਹ ਜੱਗੀ ਛੱਡਦਾ ਨਹੀਂ ਦੋਸਤੋ।
ਦੇ ਦੇ ਲਿਖਾਈ ਆਪੇ ਕਰਾ ਕਦੇ ਹਾਂ ਦੇ ਦੇ
ਤੁਸੀਂ ਦੇਖ ਸਕਦੇ ਹੋ ਫਰੀਦਕੋਟ ਬੱਕਰਾ ਮੰਡੀ ਦੇ ਜੱਗੀ ਨਾਲ ਗੱਲ ਕਰਦੇ ਆ, ਕਿੰਨੇ ਚ ਕਰਾਤਾ
ਹੈਲੋ, ਉਹ ਗੁੜੀਆ ਆ ਗਈ ਵਿਚਾਰੀ ਯਾਰ, ਕੰਨਿਆ ਪਾਲ ਲੂ।
ਕਿੰਨੇ ਦੀ ਹੈ ਜੱਗੀ?
ਜੱਗੀ ਬਾਈ?
ਇਹ ਬਾਈ ਸਾਢੇ ਅਠਾਰਾਂ ਦੀ ਹੋ ਗਈ, ਲਿਖਾਈ ਤਾਂ ਆਇਆ
ਕਰਦੇ ਦੇ ਤੇ ਆਪੇ ਲਿਖਾਈ ਉਹ ਕਰਾ
ਠੀਕ ਆ, ਸਾਢੇ ਅਠਾਰਾਂ ਦੀ ਆਹ ਬੱਕਰੀ ਆ।
ਆਈ ਵੀ ਆਪਾਂ ਨਹੀਂ ਦਲਾਲੀ ਕੁਛ ਵੀ ਨਹੀਂ ਦੇਣਾ, ਚੱਲ ਜਾਣ ਦੇ।
ਉਹ ਆਪੇ ਦੇਣਗੇ, ਆਪੇ ਦੇਣਗੇ।
ਲੈ ਵੀ ਦੋਸਤੋ, ਸਾਢੇ ਅਠਾਰਾਂ ਹਜ਼ਾਰ ਚ ਆਹ ਬੱਕਰੀ ਦਾ ਸੌਦਾ ਹੋਇਆ। ਦੋ ਬੱਚੇ ਆ ਪਿੱਛੇ, ਤੁਸੀਂ ਦੇਖ ਸਕਦੇ ਹੋ ਫਰੀਦਕੋਟ ਬੱਕਰਾ ਮੰਡੀ ਦੇ। ਗੱਲਬਾਤ ਕਰਦੇ ਆ ਬਾਈ ਨਾਲ, ਕਿਹੜੇ ਬਾਈ ਨੇ ਲਈ ਆ।
ਦਸ ਗਿਆਰਾਂ ਹਜ਼ਾਰ।
ਬਾਈ ਜੀ, ਆਪਣਾ ਕਿਹੜਾ ਪਿੰਡ ਸੀਗਾ ਜੀ?
ਚਾਰ ਚਾਰ ਪਿੰਡ ਮੇਰਾ ਪਿੰਡ ਤਾਂ
ਚਹਿਲ ਪਿੰਡ ਤੋਂ। ਠੀਕ ਹੈ। ਲੈ ਵੀ ਚਹਿਲ ਪਿੰਡ ਤੋਂ ਆਹ ਗੁੱਡੀਆਂ ਨੂੰ ਲੈ ਕੇ ਦਿੱਤੀ ਆ ਬੱਕਰੀ, ਬਾਬਾ ਕਹਿੰਦਾ।
ਖਾਣ ਤੂੰ ਵੇਖ, ਚੈੱਕ ਕਰ ਲਾ।
ਹਾਂ, ਥਾਂ ਦੇਖ ਲਓ ਬਾਈ, ਤੁਸੀਂ ਚੈੱਕ ਕਰ ਲਓ।
ਚਿੱਟੇ ਲਾ ਦੇ ਇੱਕ ਪਾਠਾ ਨਾ
ਹਾਂ, ਸਾਢੇ ਅਠਾਰਾਂ ਹਜ਼ਾਰ ਚ ਸੌਦਾ ਕਰਿਆ।
ਚੱਲ ਵਧੀਆ ਪਾਲ।
ਜਿਹੜੇ ਅੰਕਲ ਨੇ ਲਈ ਆ, ਲਿਖਾਈ ਇਹਨੇ ਕਰਾਉਣੀ ਆ ਚਹਿਲ।
ਬਹੁਤ ਚੰਗੀ ਬੱਕਰੀ ਆ ਜੀ।
ਹੂੰ ਲੈ ਵੀ ਤੁਸੀਂ ਥਾਂ ਲੇਵਾ ਤੁਸੀਂ ਚੈੱਕ ਕਰ ਸਕਦੇ ਹੋ,
ਤੀਜੇ ਸੂਏ
ਵੇਖੋ ਜੀ, ਛੱਡ ਦੇ ਚੁੰਗਾਂ ਤੇ।
ਗੰਨੇ ਵਾਂਗੂ ਧਾਰਾਂ ਪੈਂਦੀਆਂ। ਲੈ ਵੀ,
ਜਿਆਦੇ ਨਾ ਚੰਗਾ ਦੀ ਤੜਕੇ ਵੀ ਚੰਗਾਇਆ ਨੂੰ।
ਹਾਂ,
ਮੈਂ ਫੜ ਲਾ ਮਾਤਾ, ਫੜ ਲਾ, ਝੋਲਾ ਚੜਾ।
ਲੈ ਵੀ ਥਾਂ ਲੇਵਾ ਤੁਸੀਂ ਦੇਖੋ।
ਮਾਲ ਦੀ ਤਾਂ ਘਰੇ ਕਿੱਥੇ ਨਾ ਬਾਈ।
ਨਹੀਂ, ਉਹ ਜਵਾਕ ਨਾ ਬੈਠੇ ਰਹਿ।
ਨਹੀਂ ਨਹੀਂ, ਘਰ ਦੀ ਆ ਯਾਰ। ਆਓ ਜੀ, ਧਿਆਨ ਧਰੀ ਮਾੜਾ।
ਲੈ ਵੀ ਦੋਸਤੋ, ਹੁਣ ਜੱਗੀ ਕਰਾਉ ਪੈਸੇ ਗਿਣਾਉਂਦਾ।
ਠੀਕ ਹੈ ਜੀ,
ਸਾਡੇ ਠੀਕ ਹੈ ਜੀ।
ਛੋੜ ਕਰ
ਹਾਂ, ਛੋਟ ਕਰਦੀ। ਸਾਢੇ ਅਠਾਰਾਂ ਹਜ਼ਾਰ ਚ ਸੌਦਾ ਹੋਇਆ ਦੋਸਤੋ
ਨਹੀਂ, ਪੰਜਾਹ ਦਿਓ।
ਤੂੰ ਪਹਿਲਾਂ ਹੀ ਕਿਹਾ ਸੀ, ਮੈਂ
ਆ ਆ ਬੱਕਰੀ ਦਾ।
ਪੰਜਾਹ
ਪਹਿਲਾਂ ਹੀ ਪੰਜ ਸੌ ਰੁਪਇਆ
ਦੋ ਪਿੱਛੇ
ਰੁਪਏ ਦੁਕਾਨ ਤੇ ਖੁਸ਼ ਹੋ
ਛੱਡਤਾ, ਪਹਿਲਾਂ ਹੀ ਛੱਡ
ਬੱਚੇ ਆ ਦੋਸਤੋ, ਚੈਲਾਂ ਤੋਂ ਆਏ ਆ ਅੰਕਲ ਹੋਰੀ, ਉਹਨਾਂ ਨੇ ਗੁੜੀਆ ਨੂੰ ਬੱਕਰੀ ਦਵਾਈ ਆ।
ਕੇ ਦੇ ਦੂ ਤੇ ਸਿੱਧੀ ਗੱਲ ਉਹ ਕੁੜੀ ਹੈ ਗਰੀਬ ਪੰਜਾਹ ਦੇ ਦੇ ਗਰੀਬ ਬੰਦੇ ਆ। ਲੈ ਬਾਬਾ,
ਪੰਜਾਹ ਰੁਪਏ ਅੰਕਲ ਨੂੰ।
ਆ ਲਿਖਾਈ ਕਰਾ
ਦੋਸਤੋ, ਆਪਾਂ ਅੰਕਲ ਨਾਲ ਗੱਲਬਾਤ ਕਰਦੇ ਆ, ਕਿਹੜਾ ਪਿੰਡ ਆ ਬਾਬਾ ਜੀ? ਕਿਹੜਾ ਪਿੰਡ ਸੀਗਾ ਜੀ?
ਵਾੜਾ ਕਿਸ਼ਨਪੁਰਾ ਜੀ।
ਵਾੜਾ ਕਿਸ਼ਨ ਪੁਰੇ ਵਾਲੇ ਬਾਈ ਤੋਂ ਲਈ ਆ ਆ ਪੱਠ, ਕੋਠੇ ਗੁਰੂ ਕੇ ਵਾਲੇ ਨੂੰ ਦਵਾਈ ਆ ਆਪਾਂ ਪੱਠ।
ਜੱਸੇ ਦਾ ਪਿਓ ਆ ਯਾਰ, ਸਾਡਾ ਚਾਚਾ ਪੁਰਾਣਾ। ਹਾਂ,
ਤੁਸੀਂ ਦੇਖ ਸਕਦੇ ਹੋ, ਚੰਗੀ ਪੱਠ ਆ, ਵਧੀਆ ਭਾਅ ਚ ਸੌਦੇ ਹੁੰਦੇ ਆ। ਤੁਸੀਂ ਵੀ ਜਰੂਰ ਪਹੁੰਚਿਆ ਕਰੋ ਫਰੀਦਕੋਟ ਬੱਕਰਾ ਮੰਡੀ ਦੇ ਦੋਸਤੋ।
ਹੁਣ ਜ਼ਿੰਦਗੀ 'ਚ ਇਹਨਾਂ ਦਾ ਪਹਿਲਾ ਸੌਦਾ ਜਿਹੜਾ ਐਡਾ ਸਸਤਾ ਜਿਹਾ, ਇਹ ਤਾਂ ਐਡੇ ਚ ਜਾਨਵਰ ਹੀ ਨਹੀਂ ਇਹ ਚ ਲੈਂਦੇ ਯਾਰ।
ਠੀਕ ਹੈ, ਬਾਕੀ ਐ ਆ ਨਾ ਫਿਰ ਜਦੋਂ ਤੁਸੀਂ ਨਾਲ ਹੋਵੋ।
ਪਤਾ ਨਹੀਂ ਕੀ ਤੋਂ ਲੈਣੇ ਦੇਣੇ ਚ ਫੜੀ ਸੀ ਇਹਨਾਂ ਨੇ। ਸਾਡਾ ਕੰਮ ਆ ਯਾਰ, ਵੀਆਈਪੀ ਕੰਮ ਆ ਯਾਰ।
ਹਾਂ, ਇਹ ਵੀ ਗੱਲ ਸਹੀ ਆ।
ਹਜ਼ਾਰ ਰੁਪਏ ਤੁਹਾਡਾ ਰਹਿ ਗਿਆ ਸਾਡੇ ਨੂੰ, ਕੱਲ ਨੂੰ ਫੜਾ ਦਿਆਂਗੇ ਯਾਰ।
ਕਿੰਨਾ ਹੁਣ ਕਿੰਨਾ ਹੁਣ ਦੇਤਾ?
ਆ ਸਾਢੇ ਅੱਠ ਹਜ਼ਾਰ ਦੇ
ਸਾਢੇ ਅੱਠ ਹਜ਼ਾਰ। ਤੇ ਕਿੰਨੇ ਰਹਿ ਗਏ?
ਸੱਤ ਹਜ਼ਾਰ ਰਹਿ ਗਿਆ। ਸੱਤ ਹਜ਼ਾਰ ਰਹਿ ਗਿਆ, ਤੈਨੂੰ ਸੋਮਵਾਰ ਨੂੰ ਦੇ ਦਿਆਂਗੇ ਸੁਖਣੇ।
ਸੁਖਣੇ ਕਿ ਕੱਲ ਨੂੰ?
ਕੱਲ ਨੂੰ ਦਿੱਤੇ ਨੇ, ਕੱਲ ਨੂੰ ਮੈਂ ਕਿਤੇ ਬਾਹਰ ਜਾਣਾ।
ਚੱਲ ਕੋਈ ਨਹੀਂ, ਕੋਈ ਗੱਲ ਨਹੀਂ, ਸੋਮਵਾਰ ਬਾ ਕੋਈ ਕੋਈ ਚੱਕਰ ਨਹੀਂ।
ਇੱਥੇ ਤਾਂ ਸੌ- ਇਹ ਤਾਂ ਫੜ ਲਈ ਅਗਲੇ ਨੂੰ, ਮੈਂ ਆਪੇ ਫੜਾ।
ਲੈ ਵੀ ਆ ਜਿਹੜੀ ਬੱਕਰੀ ਲੈ ਕੇ ਆਏ ਸੀ ਆਪਣੇ ਭਰਾ ਪਿੰਡੋਂ ਤੇ ਸੌਦਾ ਕਰਾਤਾ ਬਾਈ ਆਪਣੇ ਨੂੰ, ਮੜਾਕ ਨੂੰ ਦਵਾਈ ਆ। ਠੀਕ ਆ ਬਾਈ,
ਤੁਹਾਡੇ ਚੰਗੇ ਥਾਂ ਲੱਗਣ ਬਾਈ।
ਠੀਕ ਆ, ਹਾਂ ਬਾਈ, ਠੀਕ ਆ ਹੁਣ, ਠੀਕ ਹੈ ਜੀ।
ਬਹੁਤ ਧੰਨਵਾਦ ਤੇਰਾ।
ਫੇਰ ਤਾਂ ਸੌਦਾ
ਲੈ ਵੀ ਸੌਦਾ ਹੋਇਆ ਪਿਆ।
ਪੱਠ ਲਿਆ, ਦੁੱਧ ਚੁੰਗਦੀ ਹੈਗੀ ਪੱਠ ਨਾਲੇ।
ਉਹ ਨਹੀਂ, ਆ ਜੋੜਾ ਹੈ। ਜਾ ਯਾਰ, ਗਿਆਨੀ ਆਪਣੀ ਮੋੜ ਗਿਆ ਤੇ ਫਿਰ ਸਾਰਾ ਪਿੰਡ ਹੀ ਆ ਮਾਸੜਾ ਮਗਰ ਪੱਠ ਹੈ।
ਚੀਜ਼ ਇੱਕ ਬਹੁਤ ਵਧੀਆ ਮਗਰ।
ਕਰਦੇ ਆ।
ਪੱਠ ਕੱਲੀ ਲੈਂਦਾ
ਠੀਕ ਹੈ,
ਪੂਰੇ ਦੀਆਂ ਕਰੀ, ਬਾਰਾਂ ਦੀ ਕਰੀ ਪੂਰੀ ਲੱਤ
ਆ, ਕੱਲੀ ਲੈਂਦਾ, ਕੱਲੀ ਆਪਾਂ ਨਹੀਂ ਵੇਚਣੀ।
ਠੀਕ ਹੈ, ਠੀਕ ਹੈ। ਮਗਰ ਪਾਠਾ ਦੋਸਤੋ, ਆ ਬੱਕਰੀ ਆ ਤੇ
ਮਗਰ ਬੱਕਰੀ ਦੇ ਪੱਠ ਤੁਹਾਨੂੰ ਵਿਖਾਵਾਂਗੇ ਦੋਸਤੋ, ਸਾਡੇ ਨਾਲ ਜੁੜੇ ਰਹੋ।
ਸਾਢੇ ਬਾਰਾਂ ਦੀ ਹੋ ਗਈ, ਫੜ ਜਾ,
ਨਹੀਂ ਹੋਣੀ, ਨਹੀਂ ਹੋਣੀ।
ਲੈ ਵੀ ਜੱਗੀ ਠੋਕਦਾ ਠਾ ਸੋਟੇ ਤੇ ਸੋਟਾ
ਫੜ ਓਏ, ਚੰਗੀ ਪਾਲਾ ਓਏ,
ਨਹੀਂ ਤਾਂ ਰਹਿਣ ਦੇ।
ਆ ਫੜ। ਉਹ ਨਹੀਂ ਭਰਾਵਾ, ਮਹਿੰਗੀ ਲਈ ਆਪ ਮੈਂ ਪੱਠ ਕਿੱਥੇ ਵੇਚੂਗਾ?
ਪਾਲਾ ਸਾਢੇ ਬਾਰਾਂ। ਉਹ ਕੀ ਕਹਿੰਦਾ ਕੋਹਾਣਾ ਛੱਡ ਕੇ
ਪੱਠ ਭੈਣ ਚੋ ਕਿਹੜਾ ਲੈ ਜੂਗਾ ਪੰਜ ਹਜ਼ਾਰ ਦੀ ਪੱਠ ਹੈਗੀ ਹੈ?
ਅਸੀਂ ਕਿਹੜਾ ਵੇਚਣੀ ਯਾਰ, ਅਸੀਂ ਕਿਹੜਾ ਵਪਾਰ ਕਰਨਾ, ਭਲਾ ਘਰੇ ਰੱਖਣੀ ਆ।
ਨਾ
ਤੇ ਚੀਜ਼ ਆ ਫਿਰ ਇੱਕ।
ਚੱਕ।
ਹਾਂ, ਤੇ ਹੈ ਵੀ ਸਿਰਾ, ਤੂੰ ਆਪ ਹੀ ਲਾ ਲਾ ਹਿਸਾਬ।
ਲੈ ਗਿਆਨੀ ਮੰਦਰ ਕੇ ਦੇ ਮਾੜੇ ਨੋਟ ਖਰਚਾ ਯਾਰ।
ਸਿਰੇ ਦੀ ਇਹ ਚੀਜ਼ ਦਿੰਦੇ ਜਾਂਦਾ ਮੈਂ ਮੈਂ ਤਾਂ ਬੋਣੀ ਕਰਨੀ ਆ।
ਓਏ ਗਾ ਚਾਚਾ, ਹੁਣ ਨਾ ਮੋੜੀ ਯਾਰ, ਉਹ ਵੀ ਗਰੀਬ ਬੰਦਾ, ਉਹਦਾ ਐਡਾ ਹੈ ਨਹੀਂ ਬੰਦੇ ਦਾ ਮਨ।
ਤੂੰ ਯਾਰ ਹੁਣ ਉਹ ਕੀ ਨਹੀਂ ਹੋਣੀ।
ਤੇਰਾਂ ਦੀ ਕਰਤੀ, ਫੜ ਦੇ ਉਹ ਜਾ ਪਰੇ ਯਾਰ, ਜਾ ਯਾਰ,
ਲੈ ਵੀ ਬਸ
ਨਹੀਂ ਨਹੀਂ ਉਹ ਮੈਂ ਮਹਿੰਗੀ ਲਈ
ਹੁਣ ਇੱਥੇ ਰੱਖ। ਸਹੀ ਆ ਜਮਾਂ। ਓਏ ਹੋ ਗਈ ਯਾਰ ਹੁਣ।
ਜੱਗੀ ਦੀ ਚਾਰ ਥੱਲੇ ਆਇਆ ਬੰਦਾ ਕਦੇ ਨਿਕਲਦਾ ਨਹੀਂਗਾ।
ਅੱਜ ਨਾ ਸਮਝਾਇਆ।
ਮੈਂ ਬੱਕਰੀ ਪੱਚੀ ਹਜ਼ਾਰ ਦੀ ਆਪ ਲਈ ਇਹਦੀ ਸਨੇ ਮੈਂ ਪੱਠ ਆ ਕਿੰਨੇ ਦੀ ਵੇਚੂਗੀ ਮਗਰੋਂ?
ਬਸ ਠੀਕ ਆ, ਚੱਲ ਕੋਈ
ਮੰਨ ਗਿਆ ਜੱਗੀ, ਤੈਨੂੰ ਮੰਨ ਗਿਆ।
ਮਹਿੰਗੀ ਲਈ ਹੈ ਪੁੱਤ।
ਜਿਹੜੇ ਜਿਹੜੇ ਸੌਦੇ ਨੂੰ ਹੱਥ ਪਾਉਣਾ ਤੂੰ ਛੱਡਦਾ ਨਹੀਂ।
ਅੱਜ ਇਹ ਮੰਨ ਗਿਆ ਨਾ, ਸਾਰਾ ਫਰੀਦਕੋਟ ਮੰਨ ਜੂਗਾ।
ਉਹਦੇ ਰਲ ਗਈਆਂ।
ਇਹ ਵੀ ਤੈਨੂੰ ਦੱਸਤੀ ਗੱਲ
ਨਹੀਂ ਨਹੀਂ ਹੋਣੀ ਜੱਗੀ ਨੇ ਦੀ।
ਕੋਈ ਗੱਲ ਨਹੀਂ
ਹੋ ਗਈ।
ਫੜ ਸੁਣ ਮੇਰੀ।
ਅੰਕਲ ਕ੍ਰਿਸ਼ਨ,
ਓਏ ਇਹ ਪੱਠ ਮਹਿੰਗੀ ਰਹਿੰਦੀ ਹੈ। ਮੈਂ ਦੋਵੇਂ ਲੈ ਦੋਨੇ ਲੈ ਜਾ ਵੀਹ ਦੀਆਂ ਲੈ।
ਉਹ ਕੋਈ ਨਹੀਂ,
ਮੈਂ ਆਪ ਲਈਆਂ ਵੀਹ ਦੀਆਂ ਲੱਚਾ ਦੇ।
ਲੈ ਚੱਕ,
ਮੈਂ ਪੁੱਤ ਵੀਹ ਦੀਆਂ ਲਈਆਂ, ਕਸਮ ਨਾਲ ਜਿਹਨੂੰ ਮਰਜ਼ੀ ਪੁੱਛ ਲੈ, ਕੱਲ ਹੀ ਲਈਆਂ ਇਹ ਚਾਹੇ ਸੱਤ ਦੀ ਮੈਂ ਪੱਠ ਵੀਹ ਦੀ ਦੋਨੇ ਲੈ ਜਾ।
ਕੋਈ ਗੱਲ ਨਹੀਂ ਅੰਕਲ ਕ੍ਰਿਸ਼ਨ, ਕੋਈ ਗੱਲ ਨਹੀਂ।
ਪੈਸੇ ਧਿਆਨ ਤਾਂ
ਨਹੀਂ ਨਹੀਂ, ਕੱਲੀ ਨਹੀਂ ਫਿਰ ਦੇਣੀ ਇਹਨੇ। ਮੈਂ ਜਾਇਜ਼ ਮੰਗਿਆ ਕੱਲੀ ਦਾ।
ਆਹ ਤਾਂ ਫੜਾ, ਆਹ ਤੇ ਫੜ।
ਉਹ ਨਹੀਂ ਫੜ ਓਏ, ਮੈਂ ਵੀਹ ਦੀ ਲਈ ਆ ਯਾਰ।
ਫੜ ਓ ਯਾਰ, ਗਿਣ ਤਾਂ ਲੈ ਫਿਰ।
ਉਹ ਗਿਣ ਲਈ, ਗਿਣ ਨੂੰ ਕਿ
ਦੋਨੇ ਹੱਥ, ਦੂਜਾ ਹੱਥ ਛੱਡ
ਉਹ ਡਾਂਗ ਸਾਈਡ ਤੇ ਕਰਦੇ ਬਾਪੂ ਕ੍ਰਿਸ਼ਨ।
ਤੇ ਸੋਲਾਂ ਹਜ਼ਾਰ ਦੀ ਅਸੀਂ ਦਿੱਤੀ ਸੀ, ਸੋਲਾਂ ਦੀ ਅਸੀਂ ਦਿੱਤੀ ਸੀ, ਅਠਾਰਾਂ ਦੀ ਇੱਕ ਨੇ ਦਿੱਤੀ ਇਹਨੂੰ।
ਪੱਠ ਮਹਿੰਗੀ ਰਹਿੰਦੀ ਹੈ ਨਾ ਮੈਨੂੰ।
ਆਲਾ ਅੰਕਲ
ਚੁੱਪ।
ਆ ਪੀ ਲਾ ਭਰਾ, ਫਿਰ ਤੂੰ ਲਾਂਭਾ ਦਿੰਦਾ, ਚਾਹ ਨਹੀਂ ਮਿਲੀ ਮੈਨੂੰ।
ਆਹੋ
ਹਰ ਕਿਹੜੇ ਲਾਂਭਾ ਦੇ ਦਿੰਦਾ। ਉਹ ਤਾਂ ਪਾਣੀ ਦਾ ਗਲਾਸ ਪਾਲਾ ਖੁਸ਼ ਹੋ ਕੇ
ਉਹ ਨਹੀਂ, ਉਹ ਠੀਕ ਹੈ।
ਹਾਂਜੀ
ਤੇਰਾ
ਓਏ ਇਹਨੂੰ ਪੁੱਛ ਪਤਾ ਕੋਲੇ ਖੜਾ ਵੀਹ ਦੀ ਲਈ ਆ ਮੈਂ ਆਪ, ਮੈਂ ਉਹਨੂੰ ਕਿੱਥੇ ਵੇਚੂਗਾ ਸੱਤ ਦੀ?
ਆ
ਨਹੀਂ ਸੱਤ ਦੀ ਪੱਠ ਨਹੀਂ।
ਲਿਖਾਈ ਕਰਾ ਲੂ।
ਮੈਂ ਬਾਈ ਵੀਹ ਦੀਆਂ ਲਈਆਂ, ਵੀਹ ਦੀਆਂ ਤੇ ਕੋਈ ਨਫਾ ਨਹੀਂ ਲੈਂਦਾ, ਦੋਨੇ ਜਾਣੀ ਦੋਨੇ ਲੈ ਜਾ। ਆਹ ਸੱਤ ਦੀ ਮੈਂ ਕਿੱਥੇ ਵੇਚ ਦੂੰਗਾ? ਤੂੰ ਆਪ ਸਿਆਣਾ, ਮੈਂ ਤਾਂ ਮੰਗੇ ਜਾਇਆ ਕੱਲੀ ਇਹਨਾਂ ਤੋਂ
ਜੱਗੀ।
ਮੈਂ ਲਈਆਂ ਜੇ ਮੈਂ ਕਹਿੰਦਾ ਉਹਨੇ ਦੀਆਂ ਦੇਣੀਆਂ,
ਲਈਏ ਯਾਰ। ਓਏ ਗੱਲ ਸੁਣ, ਓਏ ਇਹਨਾਂ ਤੋਂ ਲਈਆਂ, ਕੋਲੇ ਖੜਾ ਇੱਕ ਆ ਖੜਾ ਉਹ ਖੜਾ ਦਾ ਪਿਓ ਪੁੱਛ ਲੈ, ਇਹਨਾਂ ਤੋਂ ਲਈਆਂ
ਜੇ ਮੈਂ ਕਹਿੰਦਾ
ਇਹ ਲੈ ਇਹ ਲੱਖ ਦਾ ਬੋਲੋ ਨਾ ਤੁਸੀਂ ਅੱਗੇ।
ਵੀਹ ਦੀਆਂ।
ਲੈ ਵੀ ਦੋਸਤੋ, ਆਹ ਬੱਕਰੀ ਦਾ ਸੌਦਾ ਹੋਈ ਜਾਂਦਾ, ਤੁਸੀਂ ਦੇਖ ਸਕਦੇ ਹੋ, ਬਹੁਤ ਚੰਗੀ ਬੱਕਰੀ ਆ।
ਉਹ ਨਹੀਂ ਅਗਲੇ ਨੇ ਮਹਿੰਗੀਆਂ ਆਈਆਂ, ਕੀ ਕਰੂਗਾ ਉਹ? ਜੱਗੀ ਨੇ ਤੇ ਨੱਪ ਦੇਣਾ।
ਉਹ ਕਾਲੀ ਲੈ ਲੈਨੇ ਫਿਰ, ਫੜ ਲੈ ਪੈਸੇ ਬਾਈ ਤੋਂ ਕੰਮ
ਨਹੀਂ ਯਾਰ ਭਾਈ, ਆਪਾਂ ਰਿਜ਼ਕ ਦੀ ਕਸਮ ਹੈਗੀ।
ਕਰਤੇ ਹੋ ਗਿਆ ਯਾਰ, ਪਾਲਾ ਹੋ ਗਿਆ।
ਨਹੀਂ ਨਹੀਂ, ਉਹ ਤਾਂ ਕਹੇ ਜੀ ਉਹਨੂੰ
ਜੱਗੀ
ਲਿਖਾਈ
ਜੋੜੀ ਲੈ ਜਾ ਜੋੜੀ।
ਜੋੜੀ ਪਾ। ਨਹੀਂ ਨਹੀਂ ਲੈਣੀ ਜੋੜੀ ਆਪਾਂ, ਪੱਠਾਂ ਲੈ ਆਪ ਆ ਵੇਚੀਆਂ ਯਾਰ ਅਸੀਂ। ਤੇਰੇ ਸਾਹਮਣੇ ਕਿੰਨੀਆਂ ਪੱਠਾਂ ਵੇਚੀਆਂ?
ਓਏ ਮੈਨੂੰ ਆ ਮਹਿੰਗੀ ਰਹਿੰਦੀ ਯਾਰ, ਵੀਹ ਦੇ ਲਈਆਂ ਮੈਂ ਕਸਮ ਨਾਲ ਆਪ ਇਹਨਾਂ ਤੋਂ ਲਈਆਂ ਯਾਰ ਆਪ ਬੈਠੇ ਤੇ ਕੱਲੀ ਦੇ ਤੇਰਾਂ ਦੇ, ਫਿਰ ਮੈਨੂੰ ਸੱਤ ਦੇ
ਨਹੀਂ ਨਹੀਂ, ਕਿੰਨੀਆਂ ਪੱਠਾਂ ਵੇਚੀਆਂ ਮੈਂ?
ਜਾਂ ਲਿਖਾਈ ਇਹ ਕਰਾ ਲੂ।
ਉਹ ਸੌ ਨਾਲ ਨਹੀਂ ਕੋਈ
ਪੱਠਾਂ ਕਿੰਨੀਆਂ ਵੇਚੀਆਂ ਮੈਂ?
ਜਾਂ ਸਾਢੇ ਬਾਰਾਂ ਦੀ ਦੇ ਛੱਡ ਪਰੇ, ਸਾਢੇ ਤੇਰਾਂ,
ਫਰਕ ਪੈਂਦਾ ਯਾਰ। ਓਏ ਯਾਰ ਕਰੀ ਜਾਂਦਾ
ਸਾ
ਸਾਢੇ ਤੇਰਾਂ, ਸਾਢੇ ਤੇਰਾਂ ਦੀ ਹੋ ਗਈ, ਸਾਢੇ
ਜਾਂ ਚੌਦਾਂ ਦੀ ਲੈ ਜਾ ਕੱਲੀ।
ਆ
ਜਾਂ ਯਾਰ ਨਹੀਂ ਬਹੁਤ ਗਲੀ, ਉਹ ਗਲੀ ਖੋਲੀ ਯਾਰ, ਬਹੁਤ ਬੱਕਰੀ ਆ।
ਚੌਦਾਂ ਦੀ ਲੈ
ਉਹ ਜੱਗੀ ਮੰਨ ਦੇ ਬਾਰੇ ਹੋ ਜਾ ਯਾਰ, ਪਿੱਛੇ ਹੋ ਜਾ।
ਲੈ ਵੀ ਜੱਗੀ ਕਹਿੰਦਾ ਹੁਣ ਖੋਲ ਦੇ।
ਓ ਭਰਾਵਾ ਮਹਿੰਗੀ ਰਹਿੰਦੀ ਹੈ ਮੈਨੂੰ।
ਰਹਿੰਦੀ ਰਹਿੰਦੀ
ਓਏ ਕੀ ਹੋਇਆ ਤੇਰੇ ਦਿਮਾਗ ਨੂੰ ਯਾਰ?
ਲੈ ਗਿਆ ਜੱਗੀ, ਕਹਿੰਦਾ ਜੱਗੀ ਨੂੰ ਕਹਿੰਦੇ ਤੇਰੇ ਦਿਮਾਗ ਨੂੰ ਹੋਇਆ ਕੀ ਆ?
ਓਏ ਯਾਰ ਦੱਸੋ ਕਮਾਲ।
ਚੱਕ ਕੇ ਹੀ ਲੈ ਗਿਆ।
ਆਓ ਲੈ
ਆ ਲੈ ਛੋਟੀ ਲੈ ਲੈ ਹੁਣ।
ਲੈ ਵੀ ਜੱਗੀ ਨੇ ਉਹਦੇ ਅੱਖ ਤਰਾ ਤੁਹਾਨੂੰ ਪਤਾ ਹੀ ਆ, ਜਿਹੜੇ ਸੌਦੇ ਨੂੰ ਹੱਥ ਪਾਉਂਦਾ ਸੌਦਾ ਨਹੀਂ ਛੱਡਦਾ, ਢਿੱਲਾ ਜੱਗੀ।
ਨਾ
ਲੈ ਆ ਸੀ ਕੱਲੀ ਬੱਕਰੀ ਦਾ ਦੋਸਤੋ ਸੌਦਾ।
ਹਾਂ ਜੱਗੀ, ਜੱਗੀ
ਪਹਿਲਾਂ ਤੁਹਾਨੂੰ ਪਾਠ ਵੀ ਵਿੱਚ ਵਿਖਾਈ ਸੀਗੀ
ਹਾਂ, ਇਹ ਬਾਈ ਸੇ ਦੂਜਾ ਸਾਢੇ
ਕਿਵੇਂ ਕਰਾਤਾ ਸੌਦਾ? ਸਾਢੇ
ਸਾਢੇ ਤੇਰਾਂ ਦਾ ਓਏ ਘਟਾ
ਤੇਰਾਂ।
ਸਾਢੇ ਤੇਰਾਂ ਚ ਲਿਖਾਈ,
ਲਾ, ਮੈਨੂੰ ਪੱਠ ਨਹੀਂ ਵਿਕਣੀ ਇੰਨੇ ਦੀ ਯਾਰ, ਲਿਖਾਈ
ਆ
ਉਹਨੇ ਆਪਦੀ ਨੇ
ਮੈਂ ਤੈਨੂੰ ਕਿਹਾ ਪੈਸੇ ਫੜਦਾ ਬਾਈ ਦਾ ਨਹੀਂ ਦਿਲ ਮੰਨਦਾ ਤੂੰ।
ਲਿਖਾਈ ਆਪਦੀ।
ਉਹ ਤੂੰ ਫੜ ਲਾ
ਲਿਖਾਈ ਆਪੋ ਆਪਣੀ,
ਲਾ ਦੇ ਪਰ ਪੱਟ ਮੂਰਤ ਆ ਗਈ ਆ, ਚਾਰ ਦੰਦ ਦਾ ਕਿੱਥੇ ਫਿਰਦਾ ਤੂੰ?
ਪੈਸੇ ਕੱਢ ਕੋਈ ਨਹੀਂ।
ਓਏ ਯਾਰ ਪਤੰਦਰਾ ਆ ਤੂੰ ਸਣੇ ਪੱਠ ਲੈ ਜਾਗਾ ਵੀਹ ਦੀ, ਮੈਂ ਤੇ ਆਪਣੇ ਬੋਣੀ ਕਰਨੀ ਸੀ।
ਮੈਂ ਕਹਾ ਮੈਂ ਮੈਂ ਸੌਦਾ ਕਰਕੇ ਬੋਲੂ, ਮੈਂ ਬੋਲਾ ਲੈ ਦੰਦੀ ਰੋਲੀ ਆ, ਦੰਦੀ ਰਲੀ ਆ ਪੱਟ। ਚਾਚਾ ਪੈਸੇ ਕਿਹਨੇ ਕਿੰਨੇ
ਬਸ ਸੌਦਾ ਹੋ ਗਿਆ ਹੁਣ।
ਆ ਗਿਣ ਲੋ ਕੋਲੇ ਹੀ ਹੈ।
ਤੇਰਾਂ ਇਹ
ਆ ਨਹੀਂ ਨਹੀਂ ਗਿਣ ਲਾ ਬਾਈ ਯਾਰ, ਮੈਂ ਤਾਂ ਗਿਣੇ ਨਹੀਂ ਅਜੇ।
ਤੇ ਲੈ ਵੀ ਤੇਰਾਂ ਤੇ ਸਾਢੇ ਤੇਰਾਂ
ਆ ਲੈ ਯਾਰ ਪੈਸੇ ਗਿਣਾ,
ਗਿਣ ਗਿਣ ਮੈਂ ਆ ਗਿਣ
ਚੱਕ।
ਗਿਣ ਪੈਸੇ ਗਿਣ ਬਈ।
ਲਿਆ, ਗਿਣ ਨਹੀਂ ਆ ਗਏ।
ਆ ਲੈ ਇੱਕ,
ਗਿਣ ਲੈ ਯਾਰ।
ਆ ਜਾ ਆ ਜਾ ਯਾਰ, ਪੈਸਿਆਂ ਦਾ ਕੰਮ ਆ ਬਾਈ ਯਾਰ।
ਦੋ, ਤਿੰਨ, ਚਾਰ, ਛੇ, ਸੱਤ,
ਨੌ, ਦਸ।
ਜੱਗੀ ਬਾਈ ਲਿਖਾਈ ਆਪੋ ਆਪਣੀ।
ਆਪੋ ਆਪਣੀ ਜੀ ਸਾਢੇ ਤੇਰਾਂ।
ਠੀਕ ਆ।
ਮੈਨੂੰ
ਇਹਨੂੰ ਮਾਲਕ ਵਾਧਾ ਕਰੇ ਮੇਰਾ ਭਰਾ ਬਾਈ, ਇੱਧਰ ਕੈਮਰਾ ਘਮਾਈ।
ਲੈ ਵੀ
ਲੈ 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 ਲੈ।
ਗਿਆਨੀ ਮੇਰਾ ਭਰਾ, ਇਹਨੂੰ ਮਾਲਕ ਵਾਧਾ ਕਰੇ, ਪੱਟ ਸੋਲਾਂ ਸਤਾਰਾਂ ਹਜ਼ਾਰ ਦੀ ਵਿਕੂਗੀ, ਐਸੇ ਮੰਡੀ ਦੇ
ਠੀਕ ਹੈ ਜੀ, ਠੀਕ ਹੈ ਜੀ,
ਹਾਂ ਹਾਂ, ਅਸੀਂ ਨਹੀਂ
ਵੇਚਾਂਗੇ।
ਠੀਕ ਹੈ ਜੀ।
ਹਾਂ,
ਵੇਚਣੀ ਭਰਾ।
ਲੈ ਵੀ ਬੱਕਰੀ ਤੁਹਾਨੂੰ ਵਿਖਾ ਦਿੰਨੇ।
ਇਹ ਯਾਰ ਪੰਜਾਹ ਹਜ਼ਾਰ ਰੱਖਣੇ ਤੇ ਲਾ ਲਾ
ਲੈ ਵੀ ਦੋਸਤੋ, ਆਹ ਬੱਕਰੀ ਦਾ ਸੌਦਾ ਹੋਇਆ ਸਾਢੇ ਤੇਰਾਂ ਹਜ਼ਾਰ ਚ, ਤੁਸੀਂ
ਨਹੀਂ ਆਪਾਂ ਰੱਖਣੀ ਆ ਬਈ ਇਹ।
ਯਾਦ ਰੱਖੇਗਾ ਬਣੀ ਉਹਨਾਂ ਨੇ।
ਦੇਖ ਸਕਦੇ ਹੋ, ਬਹੁਤ ਚੰਗੀ ਬੱਕਰੀ ਆ।
ਨਾਲ ਸੀ ਚੰਗੇ ਬੱਕਰੇ ਤੋਂ ਬਣੀ ਆ।
ਬਹੁਤ ਚੰਗੇ ਉਹ ਕੋਈ ਨਹੀਂ ਹੁਣ ਝੋਲਾ ਯਾਰ।
ਬਾਬਾ ਕਹਿੰਦਾ ਇੱਕ ਵਾਰੀ ਤੂੰ ਝੋਲਾ ਲਾ ਕੇ ਵੇਖ ਤੂੰ, ਫੇਰ ਤੂੰ ਗੱਲ ਕਰੀਂ।
ਨਹੀਂ ਜੋੜੀ ਦੇ ਨੇ ਵੀਹ ਦੀ ਲਈ ਆ,
ਬਹੁਤ ਸੋਹਣੀ ਬੱਕਰੀ ਆ
ਮੈਂ
ਇਹ ਤਾਂ ਗੱਲ
ਦੋਸਤੋ।
ਕੱਲ ਤੇ ਲਈਏ ਤੁੰਗ ਵਾਲੀਆਂ ਯਾਰ ਬਾਈ।
ਤੁੰਗ ਵਾਲੀ
ਓਏ
ਪੱਠੀਆਂ ਨੌ ਨੌ ਦਸ
ਲੈ ਵੀ
ਭਰਾਵਾ ਉਹ ਜਿਹੜੇ ਤੋਂ ਵੇਚੀਆਂ
ਜਿਹੜੀ ਤੂੰ
ਦੋਸਤੋ,
ਉਹ
ਪਾਠਾ ਨਾ ਨਾ ਮੈਂ ਪੱਠਾ ਮੈਂ
ਥਣ ਲੇਵਾ ਤੁਸੀਂ ਦੇਖੋ ਬੱਕਰੀ ਦਾ,
ਆ ਥੱਲੇ ਧਿਆਨ ਧਰ ਓਏ,
ਮੈਂ
ਨਾ ਛਿੱਤਰ
ਉਹ ਥੱਲੇ
ਸੱਤ ਪੱਠਾਂ ਵੇਚ
ਮਾਰਦੀ ਐ।
ਧਿਆਨ ਧਰ।
ਧਰਿਆ
ਥਣ ਲੇਵਾ
ਪੰਜਾਹ ਹਜ਼ਾਰ ਵਾਲੀ ਥੱਲੇ
ਮੈਂ ਲਾ
ਚੋ ਚੋ ਪੀ ਲੈ, ਗਲਾਸ ਭਰ ਭਰ ਪੀ ਲਾ ਹੁਣ
ਲੱਗਦਾ
ਚੱਕ ਬਈ, ਥਣ ਲੇਵਾ
ਚਾਹ
ਪੰਜਾਹ ਹਜ਼ਾਰ ਵਾਲੀ ਲਾ
ਤੁਸੀਂ ਚੈੱਕ
ਤੇਥੋਂ ਪੀ ਲਈ
ਲੈ।
ਨਾਲ ਫੜੀ ਮਾੜਾ ਜਿਹਾ।
ਬੱਕਰੀ ਦਾ। ਕੱਦ ਕਾਠ ਵੀ ਪੂਰਾ, ਨੱਕ ਨਕੌੜੇ ਦੀ ਵੀ ਚੰਗੀ ਆ ਦੋਸਤ।
ਪੰਜਾਹ ਹਜ਼ਾਰ ਵਾਲੀ ਪਹਿਲਾਂ ਇੱਥੇ ਵਿਖਾ ਲਾ ਇਹਦੇ ਨਾਂ ਦੀ, ਪਹਿਲਾਂ ਦੇ ਥਾਣੇ ਲੇਵਾ ਵਿਖਾ ਦੀ, ਇਹਦੇ ਨਾਲ ਦਾ ਪੰਜਾਹ ਹਜ਼ਾਰ ਵਾਲੀ ਦਾ ਨਹੀਂ ਮਿਲਦੇ ਹੋ ਜੇ ਤੈਨੂੰ ਮੈਂ।